ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਟਰੈਕਟਰ ਦਿਖਾ ਰਹੇ ਹਾਂ ਬਾਈ ਜੀ। ਇੱਕ ਹਾਲੈਂਡ, ਇੱਕ 855 ਤੇ ਇੱਕ ਬਾਈ ਜੀ ਸੋਨਾਲੀਕਾ। ਤਿੰਨ ਟਰੈਕਟਰ ਆਪਣੇ ਕੋਲ ਬਾਈ ਨਵੇਂ ਲੱਗ ਚੁੱਕੇ ਆ ਤੇ ਭਰਾ ਨੂੰ ਚਾਹੀਦੇ ਹੋਏ ਨਾ ਆਪਾਂ ਜਾਣਕਾਰੀ ਤੁਹਾਨੂੰ ਦਿੰਨੇ ਆ ਟਰੈਕਟਰਾਂ ਬਾਰੇ। ਸਭ ਤੋਂ ਪਹਿਲਾਂ ਆ ਗਿਆ ਬਾਈ ਜੀ 2015 ਮਾਡਲ ਹਾਲੈਂਡ, 55 HP ਚ ਬਾਈ, ਟਰਬੋ ਵਾਲਾ। ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਜਾਣਕਾਰੀ ਦਿੰਨੇ ਆ। ਤੇ ਇੱਕ ਬਾਈ ਵੀਡੀਓ ਧਿਆਨ ਨਾਲ ਦੇਖ ਲਓ ਸਾਰੇ ਭਰਾ, ਕਿਉਂਕਿ ਬਾਈ ਜੀ ਫੋਟੋਆਂ ਭਜਾਉਣੀਆਂ ਔਖੇ ਹੋ ਜਾਂਦੇ, ਫੋਨ ਬਾਹਲੇ ਆਉਣ ਲੱਗ ਜਾਂਦੇ ਆ। ਤੇ ਆਪਾਂ ਤੁਹਾਨੂੰ ਨਾ ਟਰੈਕਟਰ ਹੀ ਚੰਗੀ ਤਰ੍ਹਾਂ ਦਿਖਾ ਦਾਂਗੇ ਤਿੰਨੇ, ਤੇ ਫੋਟੋਆਂ ਦੀ ਲੋੜ ਹੀ ਨਾ ਪਵੇ। ਸਭ ਤੋਂ ਪਹਿਲਾਂ ਆ ਗਿਆ ਬਾਈ 2015 ਮਾਡਲ ਹਾਲੈਂਡ ਪਲੱਸ ਟਰਬੋ ਵਾਲਾ ਬਾਈ ਜੀ, 55 HP ਚ। ਹੋ ਸਕਦਾ ਬਾਈ ਇਹਦੇ ਛਤਰੀ ਲੱਗ ਜੇ, ਆਪਾਂ ਵੀਡੀਓ ਅੱਜ ਬਣਾ ਰਹੇ ਆ। ਤੇ ਟਾਇਰ ਬਾਈ ਜੀ ਇਹਦੇ ਬਿਲਕੁਲ ਨਾਲ ਦੇ ਪਏ ਆ ਟਰੈਕਟਰ ਦੇ, 50 ਪੈਸਿਆਂ ਤੋਂ ਵੱਧ ਹੀ ਪਿਆ ਬਾਈ, 60 ਪੈਸੇ ਟਰੈਕਟਰ ਦੇ ਟਾਇਰ ਪਿਆ। 2600 ਤੇ ਕੁਛ ਕੁ ਘੰਟੇ ਚੱਲਿਆ, ਆਪਾਂ ਮੀਟਰ ਤੇ ਨਿਗਾਹ ਮਰਵਾ ਦਿੰਦੇ ਆ। ਇਹ ਕਰੋ ਬਾਈ ਚੈੱਕ, 2600 ਤੇ 5 ਘੰਟੇ ਚੱਲਿਆ ਹੋਇਆ ਟਰੈਕਟਰ ਹਜੇ ਤੱਕ। ਬਹੁਤ ਸਾਫ ਸੁਥਰੀ ਕੰਡੀਸ਼ਨ ਪਈ ਆ ਬਾਈ ਟਰੈਕਟਰ ਦੀ, ਹਰਿਆਣਾ ਨੰਬਰ ਆ। ਟਰੈਕਟਰ ਤੇ ਬਾਈ ਜੀ ਲੋਨ ਵੀ ਹੋ ਜੂ ਅੱਜ ਕਿਸੇ ਭਰਾ ਨੇ ਕਰਾਉਣਾ ਤਾਂ। ਤੇ ਬਾਕੀ ਦਿੰਨੇ ਆ ਬਾਈ ਹੋਰ ਜਾਣਕਾਰੀ। ਲੋ ਬਾਈ ਚੈੱਕ ਕਰ ਲਓ ਰਿੰਬਾਂ ਰੁੰਬਾਂ ਦਾ, ਇੰਜਨ ਬਾਡੀ ਲਾਈਨ ਦਾ ਬਾਈ। ਸਾਫ ਸੁਥਰਾ ਟਰੈਕਟਰ ਪਿਆ ਬਾਈ। ਥੋੜੀ ਬਹੁਤੀ ਤਾਂ ਰੰਗ ਪੇਂਟ ਲਹਿ ਗਿਆ ਬਾਈ, ਕਿਉਂਕਿ ਮਾਡਲ ਦੇ ਹਿਸਾਬ ਨਾਲ। ਲੋ ਬਾਈ ਕਰੋ ਚੈੱਕ, ਪਿਛਲੇ ਰਿੰਬ ਰੁੰਬ ਚੈੱਕ ਕਰ ਲਓ। ਬਾਕੀ ਤੁਹਾਨੂੰ ਆਪਾਂ ਟਾਇਰਾਂ ਦੇ ਮਾਰ ਕੇ ਵੀ ਦਿਖਾਵਾਂਗੇ ਟਰੈਕਟਰ ਦੇ ਬਾਈ ਜੀ। ਮਰਗਾੜ ਮੂੜ ਚੈੱਕ ਕਰ ਲਓ ਬਾਈ, ਬਹੁਤ ਸਾਫ ਆ। ਛੱਤਾਂ ਛੁੱਤਾਂ ਦੇਖੋ ਮਰਗਾੜਾਂ ਦੀਆਂ। ਲੋ ਭਰਾਵੋ ਵਿੱਚੋਂ ਚੈੱਕ ਕਰ ਲਓ, ਬਿਲਕੁਲ ਸਾਫ ਬੇਦਾਗ ਬਾਈ ਮਰਗਾੜ ਪਿਆ। ਸਿਸਟਮ ਲੱਗਿਆ ਹੋਇਆ ਬਾਈ, ਵਿੱਚ ਹੀ ਮਿਲੂਗਾ ਟਰੈਕਟਰ ਦੇ। ਹੋ ਸਕਦਾ ਵੀ ਹੋਰ ਸਮਾਨ ਟਰੈਕਟਰ ਤੇ ਲੱਗ ਜੇ ਬਾਈ, ਫਾਈਬਰ ਛਤਰੀ ਵੀ ਲੱਗ ਜੇ, ਬਾਕੀ ਉਹੋ ਜਿਹਾ ਰੇਟ ਹੋ ਜੂਗਾ। ਬਾਕੀ ਤੁਹਾਨੂੰ ਆਹ ਰੇਟ ਵੀ ਦੱਸ ਦਾਂਗੇ, ਆਹ ਟਾਇਰਾਂ 'ਚ ਕਿੰਨਾ ਰੇਟ ਆ, ਤੇ ਬਾਕੀ ਹੋਰ ਸਮਾਨ ਬਾਈ ਟਰੈਕਟਰ ਤੇ ਲੱਗ ਗਿਆ ਤਾਂ ਉਹੋ ਜਿਹਾ ਰੇਟ ਹੋ ਜੂਗਾ। ਲੋ ਬਾਈ ਚੈੱਕ ਕਰ ਲਓ, ਮਰਗਾੜ ਮੂੜ ਬਹੁਤ ਸਾਫ ਪਿਆ ਮਾਡਲ ਦੇ ਹਿਸਾਬ ਨਾਲ। 15 ਮਾਡਲ ਬਾਈ ਜੀ, ਨਾਲ ਦੇ ਟਰੈਕਟਰ ਦੇ ਟਾਇਰ ਪਏ ਨੇ। ਕਰੋ ਬਾਈ ਚੈੱਕ, ਬਾਡੀ ਬੁੱਡੀ ਲਾਈਨ ਦਾ ਚੈੱਕ ਕਰ ਲਓ ਬਾਈ। ਹਜੇ ਤੱਕ ਨਾ ਸਟਿੱਕਰ ਸਟੁੱਕਰ ਟਰੈਕਟਰ ਦੇ ਨਾਲ ਦੇ ਪਏ ਆ ਵਿੱਚ, ਦੇਖੋ ਜਿਹੜੇ ਕੰਪਨੀ ਵੱਲੋਂ ਆਉਂਦੇ। ਲੋ ਬਾਈ ਸਾਰਾ ਟਰੈਕਟਰ ਸੀਲਡ ਪਿਆ, ਹਜੇ ਤੱਕ ਨਾ ਚਾਬੀ ਨਹੀਂ ਲੱਗੀ ਟਰੈਕਟਰ ਨੂੰ। ਤੇ ਚੈੱਕ ਕਰ ਲਓ ਬਾਈ ਸਾਰੇ ਭਰਾ। 2015 ਮਾਡਲ ਬਾਈ, ਫੁੱਲ ਟੌਪ ਮਾਡਲ ਆ, 3 speed double distributor, power steering. Demand ਦੀ ਗੱਲ ਕਰੀਏ ਬਾਈ, ਡਿਮਾਂਡ ਇਹਦੀ ਹੈਗੀ 4.5 ਲੱਖ ਰੁਪਈਆ। ਬਾਕੀ ਆਹ ਟਾਇਰਾਂ 'ਚ ਬਾਈ ਜੇ ਟਾਇਰ ਵੱਧ ਗਏ ਤਾਂ ਉਹੋ ਜਿਹੀ ਡਿਮਾਂਡ ਹੋ ਜੂਗੀ। ਬਾਕੀ ਜੇ ਕਿਸੇ ਭਰਾ ਨੂੰ ਆਹੀ ਟਾਇਰਾਂ 'ਚ ਆਇਆ ਤਾਂ ਆਪਣਾ ਕਨੈਕਟ ਕਰ ਲਓ ਬਾਈ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਤੇ ਅੱਗੇ ਆ ਗਿਆ ਬਾਈ ਜੀ 855 2017 ਮਾਡਲ, ਬਿਲਕੁਲ ਸਾਫ ਸੁਥਰਾ ਟਰੈਕਟਰ ਆ ਬਾਈ। ਸ਼ੋਅ ਸ਼ੂ ਦੇਖੋ ਟਰੈਕਟਰ ਦੀ, ਬਿਲਕੁਲ ਨਵਿਆਂ ਵਰਗੀ ਪਈ ਆ ਹਜੇ ਤੱਕ, ਕਿਉਂਕਿ ਬਾਈ ਸ਼ੋਅ ਲਾਹੀ ਹੋਈ ਸੀ ਟਰੈਕਟਰ ਦੀ। ਕਰੋ ਚੈੱਕ, ਬਾਕੀ ਟਰੈਕਟਰ ਬਾਈ ਬਹੁਤ ਸਾਫ ਸੁਥਰਾ ਪਿਆ ਹੈਗਾ।
ਇੰਜਨ ਉਂਜਨ ਦਾ ਚੈੱਕ ਕਰ ਲਓ ਬਾਈ ਜੀ। ਅਗਲੇ ਟਾਇਰ ਬਿਲਕੁਲ ਨਾਲ ਦੇ ਆ ਬਾਈ ਟਰੈਕਟਰ ਦੇ, ਪਏ ਨੇ 70 ਪੈਸੇ। ਮਗਰਲੇ ਬਾਈ ਬਿਲਕੁਲ ਤਾਜ਼ੇ ਨੇ, ਗੁੱਡੀਅਰ ਦੇ ਬਿਲਕੁਲ ਨਵੇਂ ਟਾਇਰ ਪਏ ਆ ਬਾਈ ਟਰੈਕਟਰ ਦੇ ਹਜੇ ਤੱਕ। ਲਓ ਬਾਈ, ਚੈੱਕ ਕਰ ਸਕਦੇ ਹੋ। ਬਾਕੀ ਰਿੰਬਾਂ ਰੁੰਬਾਂ ਚੈੱਕ ਕਰ ਲਓ, ਮਰਗਾੜਾਂ ਚੈੱਕ ਕਰ ਲਓ ਬਾਈ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਬਾਈ। ਮਰਗਾੜਾਂ ਮੁਰਗਾੜਾਂ ਚੈੱਕ ਕਰੋ, ਫੁੱਲ ਸਾਫ ਪਿਆ ਟਰੈਕਟਰ। ਮਗਰੋਂ ਚੈੱਕ ਕਰ ਲਓ ਬਾਈ, ਡਬਲ ਡਿਸਟ੍ਰੀਬਿਊਟਰ ਆ ਗਿਆ। ਬਾਕੀ ਬਾਈ ਜੀ, ਕੋਈ ਵੀ ਟਰੈਕਟਰ ਆਪਣਾ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ, ਠੀਕ ਹੈ ਨਾ? ਲਓ ਬਾਈ, ਕਰੋ check. 2017 model, full top model ਆ ਬਾਈ, ਨਵਾਂ ਟਰੈਕਟਰ ਪਿਆ ਬਿਲਕੁਲ। ਇਹਦੀ ਡਿਮਾਂਡ ਹੈਗੀ ਆ ਬਾਈ ਜੀ 5.25 ਲੱਖ ਰੁਪਈਆ। ਬਾਕੀ ਮਾਣ ਤਾਣ ਬਾਈ ਹੋ ਜਾਊਗਾ, ਜਾਇਜ਼ ਹੀ ਡਿਮਾਂਡ ਆਪਣੀ। ਤੁਹਾਨੂੰ ਵੀ ਪਤਾ 17 18 ਮਾਡਲ ਬਾਈ ਕਿੱਥੇ ਵਿਕਦੇ ਆ ਟਰੈਕਟਰ। ਬਾਕੀ ਕੋਈ ਚੱਕਰ ਨਹੀਂ ਬਾਈ, ਜਰੂਰ ਮਾਣ ਤਾਣ ਕਰਾਂਗੇ ਜਿੰਨਾ ਆਪਣੇ ਤੋਂ ਹੋ ਸਕਿਆ। ਅੱਗੇ ਆ ਗਿਆ ਬਾਈ ਸੋਨਾਲੀਕਾ 35 ਵਾਲਾ, 2010 ਮਾਡਲ, ਸਿੰਗਲ ਕਲੱਚ ਆ ਬਾਈ ਜੀ, 6 ਝਰੀ ਆ। ਤੇ ਸ਼ੋਅ ਸ਼ੂ ਦੇਖੋ ਬਾਈ ਟਰੈਕਟਰ ਦੀ, ਬਹੁਤ ਸਾਫ ਪਈ ਆ ਮਾਡਲ ਦੇ ਹਿਸਾਬ ਨਾਲ, ਸਾਰਾ ਓਰੀਜਨਲ ਪਿਆ ਬਾਈ ਹਜੇ ਤੱਕ ਦਾ ਟਰੈਕਟਰ। ਚੈੱਕ ਕਰ ਲਓ। ਬਾਕੀ ਬਾਈ ਰੰਗ ਪੇਂਟ ਥੋੜਾ ਬਹੁਤਾ ਲਿਆ ਬਾਈ, ਮਰਗਾੜਾਂ ਮੋੜਾਂ ਸਾਫ ਪਿਆ ਟਰੈਕਟਰ ਬਿਲਕੁਲ, ਗੱਦੀਆਂ ਗੁੱਦੀਆਂ ਲੱਗੀਆਂ ਟਰੈਕਟਰ ਤੇ। ਛਤਰੀ ਡੰਡਾ ਫੱਟੀ ਛਤਰੀ ਬਾਈ ਹਰ ਇੱਕ ਟਰੈਕਟਰ ਨਾਲ ਮਿਲੂਗਾ। 70 ਤੋਂ 75 ਪੈਸੇ ਟਰੈਕਟਰ ਦੇ ਟਾਇਰ ਪਏ ਨੇ ਬਾਈ ਜੀ ਅਪੋਲੋ ਦੇ, ਅਗਲੇ ਬਾਈ 25 30 ਪੈਸੇ ਨੇ। ਜਾਇਜ਼ ਰੇਟ 'ਚ ਟਰੈਕਟਰ ਤੁਹਾਨੂੰ ਇਹ ਆਪਾਂ ਦੇ ਦਾਂਗੇ। 2010 ਮਾਡਲ, 2 ਲੱਖ ਤੇ 35,000 ਰੁਪਇਆ ਬਾਈ ਡਿਮਾਂਡ ਆ ਟਰੈਕਟਰ ਦੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਸਾਰੇ ਟਰੈਕਟਰ ਜਿੰਨੇ ਆਪਾਂ ਬਾਈ ਰੇਟ ਦੱਸਿਆ ਤਿੰਨੇ ਟਰੈਕਟਰਾਂ ਦੇ, ਜ਼ਰੂਰ ਬਾਈ ਮਾਣ ਤਾਣ ਕਰਾਂਗੇ ਜਿੰਨਾ ਕੁ ਟਰੈਕਟਰਾਂ 'ਚ ਹੋ ਸਕਿਆ। ਬਾਕੀ ਆਪਣੇ ਕੋਲ ਬਾਈ ਹੋਰ ਵੀ ਹਾਲੈਂਡ ਖੜੇ ਆ, 12 ਮਾਡਲ ਖੜਾ, 13 ਮਾਡਲ ਖੜਾ ਬਾਈ ਜੀ, 16 ਮਾਡਲ ਖੜਾ ਸਪੈਸ਼ਲ ਐਡੀਸ਼ਨ, ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਲਿਓ। ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਹੋਰ ਟਰੈਕਟਰ ਆਪਣੀ ਵੀਡੀਓ 'ਚ ਪਾਏ ਹੋਏ ਆ ਪਿਛਲੀ 'ਚ ਬਾਈ, ਉਹ ਜਾ ਕੇ ਚੈੱਕ ਕਰ ਸਕਦੇ ਹੋ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ, ਨਵੇਂ ਨਵੇਂ ਟਰੈਕਟਰ ਜਾਇਜ਼ ਰੇਟਾਂ ਤੇ ਖਰੀਦਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਬਾਈ ਸਾਰੇ ਭਰਾਵਾਂ ਦੇ, ਵੀਡੀਓ ਚੰਗੀ ਲੱਗਦੀ ਆ ਅੱਗੇ ਸ਼ੇਅਰ ਜ਼ਰੂਰ ਕਰ ਦਿਓ।